ਕੱਲ ਜਾਓ ਤੁਹਾਨੂੰ ਮਿਲਿਆ ਠੀਕ ਹੈ ਭਾਈ ਹਮੇਸ਼ਾ ਐਸੀ ਸਮਾਜ ਦੀਆਂ ਜਿਹੜੀਆਂ ਵਾਟਾਂ ਹੁੰਦੀਆਂ ਉਹਦੇ ਵਿੱਚੋਂ ਕਿਤੇ ਨਾ ਕਿਤੇ ਜਿਹੜੇ ਕਿ ਲੋਕ ਅਨਪੜ੍ਹ ਦੇ ਹਿੱਦਾਤ ਹੁੰਦੇ ਉਹਨਾਂ ਨੂੰ ਲੈ ਕੇ ਡੰਮੀ ਲੈ ਖੜਾ ਕੇ ਪਾਰਟੀਆਂ ਆਪਣੇ ਖਾਣਾ ਪੂਰਤੀਆਂ ਕਰਦੀਆਂ ਵਾ ਤੇ ਹੁਣ ਮੈਂ ਆਪਣੀ ਮਾਤਾ ਜੀ ਨੂੰ ਆਪਣੇ ਵਾਰਡ ਨੰਬਰ 51 ਦੇ ਵਿੱਚੋਂ ਆਜ਼ਾਦ ਕੈਂਡੀਡੇਟ ਖੜਾ ਕਰ ਰਿਹਾ ਹਾਂ ਇਸ ਸਮਾਜ ਨੂੰ ਪਹਿਲਾਂ ਵੀ ਪਤਾ ਹੈ ਕਿ ਮੈਂ ਕੋ ਪੜਿਆ ਲਿਖਿਆ ਕੈਂਡੀਡੇਟ ਹੈਗਾ 55 ਇੰਜੀਨੀਅਰ ਵੀ ਮੈਂ ਕੀਤੀ ਹੋਈ ਹੈ ਬੀਟਾ ਕੀਤੀ ਹੋਈ ਆ ਤੇ ਇਸ ਵਾਰਡ ਦਾ ਇਕੱਲਾ ਕੰਮ ਕੀਤੇ ਸੀਵਰੇਜ ਨਾਲੀਆਂ ਜੇ ਸਾਫ਼ ਕਰਾਉਣਾ ਨਹੀਂ ਹੈਗਾ ਵਾਰਡ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਲੈ ਕੇ ਚੱਲਣਾ ਹੈਗਾ ਇੱਕ ਜਿਹੜਾ ਪਰਿਵਾਰ ਆ ਉਹਨੂੰ ਇੱਕ ਧਾਗੇ ਨਾਲ ਜੋੜਨਾ ਜਿਹੜਾ ਕਾਉਂਸਲਰ ਦਾ ਕੰਮ ਹੁੰਦਾ ਸੀ ਉਹ ਵੱਦ ਤੋਂ ਵੱਦ ਕਰਾਂਗੇ ਤੇ ਐਰ ਕੀ ਤਾਂ ਲੋਕਾਂ ਦੇ ਘਰਾਂ 'ਚ ਜਾਵਾਂਗੇ ਲੇਕਿਨ ਦੂਜੀ ਵਾਰੀ ਜਦੋਂ ਜਿੱਤ ਕੇ ਅਸੀਂ ਦੂਜੀ ਵਾਰੀ ਲੋਕਾਂ ਦੇ ਘਰ ਕੰਪੇਨਿੰਗ ਕਰਨ ਨਹੀਂ ਜਾਣਗੇ ਇੰਨਾ ਘਰ ਲੋਕਾਂ ਦਾ ਕੰਮ ਕਰਾ ਦਾਂਗੇ ਲੋਕ ਆਹ ਤੁਹਾਡੇ ਘਰਾਂ ਚ ਜਾਣ ਕੇ ਕਹਿਣਗੇ ਭਾਈ ਸਾਹਿਬ ਇਸ ਵਾਰੀ ਫੇਰ ਤੁਹਾਡੀ ਵਾਰੀ ਹੈਗੀ ਆ ਜੈਪੀ ਤੇ ਇਹ ਨਾਲੀਆਂ ਦਾ ਗੱਲ ਕਰਤੀ ਪਰ ਇਹ ਯੂਥ ਵਾਲਾ ਇੱਕ ਨਸ਼ੇ ਵਾਲਾ ਬੜਾ ਚਲਾ ਗਿਆ ਕਿੰਤਰਾ ਵੀ ਦੇਖੋ ਜੀ ਯੂਥ ਹਮੇਸ਼ਾ ਜਿਹੜਾ ਨਾ ਇੱਕ ਡੈਮੋਗ੍ਰਾਫਿਕ ਡਿਵਿਡੈਂਡ ਹੁੰਦਾ ਹੈ ਕਿ ਹਮੇਸ਼ਾ ਜਿਹੜਾ ਜਿਹੜ ਮੰਗੇਗਾ ਸਭ ਨਾਲ ਜਿਆਦਾ ਡੈਂਟ ਜਿਹੜਾ ਨਸ਼ਾ ਉਸ ਤਿੰਨਾਂ ਚੀਜ਼ਾਂ ਦੇ ਕੈਟਾਗਰੀਆਂ ਦੇ ਉੱਤੇ ਪਾਉਂਦਾ ਜ ਜਦੋਂ ਨਸ਼ੇ ਤੇ ਡਿਵਰਟ ਹੋ ਜਾਏਗਾ ਉਹ ਨਾ ਨੌਕਰੀ ਮੰਗੇਗਾ ਨਾ ਉਹ ਕੀ ਕਹਿੰਦੇ ਐਜੂਕੇਸ਼ਨ ਕਰੇਗਾ ਤੇ ਨਾ ਹੀ ਉੱਤੇ ਕਿਤੇ ਕਿਤੇ ਕ੍ਰਿਮੀਨਲ ਇਫੈਕਟਸ ਜਿਆਦਾ ਵਧਣਗੇ ਉਹਦੇ ਉੱਤੇ ਆਪਾਂ ਆਪਣੀ ਵਾਰਡ ਦੇ ਵਿੱਚ ਪੂਰਾ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਸਫਲ ਪ੍ਰਯਾਸ ਹੋਣਗੇ ਮੈਂ ਤੇ ਮੇਰੀ ਮਾਤਾ ਜੀ ਦਿਨ ਰਾਤ ਇੱਕ ਕਰਕੇ ਨਸ਼ੇ ਨੂੰ ਵੀ ਰੋਕਾਂਗੇ ਤੇ ਯੂਥ ਨੂੰ ਚੰਗੀ ਦਿਸ਼ਾ ਤੇ ਲੈ ਕੇ ਆਵਾਂਗੇ ਵਾਰ ਵਾਸੀਆ ਵਾਸਤੇ ਗੇਸੇ ਨਹੀਂ ਚੱਲਦੇ ਕਿ ਇਹ ਪੀਣ ਕਰਨਾ ਜਾਂਦੇ ਵਾਰ ਵਾਸੀਆ ਦੇਖੋ ਵਾਰ ਵਾਸੀਆ ਨੂੰ ਇੰਨੀ ਗੇ ਬੇਨਤੀ ਆ ਕਿ ਇਹ ਹਰ ਵਾਰੀ ਇੱਕ ਕਾਉਂਸਲਰ ਦਾ ਕੈਂਡੀਡੇਟ ਇਹੋ ਜਿਹਾ ਹੁੰਦਾ ਜਿਹੜਾ ਕਿਰਦਾਰ ਦੇ ਨਾਲ ਵੇਖਿਆ ਜਾਂਦਾ ਜੇ ਕਿਸੇ ਦਾ ਕਿਰਦਾਰ ਟਿੱਲਾ ਆ ਤੇ ਉਸ ਬੰਦਿਆ ਨੂੰ ਵੋਟ ਨਾ ਪਾਈ ਜਾਣ ਕਿਉਂਕਿ ਹਮ 5 ਸਾਲਾਂ ਦੇ ਵਿੱਚ ਇੱਕ ਵਾਰੀ ਕਾਉਂਸਲਰ ਨੇ ਤੇ ਤੁਹਾਡੇ ਘਰਿਆਣਾ ਹੀ ਹੁੰਦਾ ਤੇ ਜੇ ਉਹ ਆਣ ਕੇ ਤੁਹਾਡੀਆਂ ਧੀਆ ਭੈਣਾਂ ਤੇ ਗਲਤ ਨਜ਼ਰ ਰੱਖ ਕੇ ਜਾਂ ਕਿਸੇ ਦਾ ਕਰੈਕਟਰ ਖਰਾਬ ਹੋਵੇ ਤੇ ਉਸ ਨੂੰ ਕਾਉਂਸਲਰ ਬਣਾ ਕੇ ਤੁਸੀਂ ਚੁਣ ਲਓ ਉਹ ਜਿਹੜਾ ਵਾ ਬੜਾ ਇਫੈਕਟ ਕਰੇਗਾ ਵਾਰਡ ਦੇ ਉੱਤੇ ਕਿਉਂਕਿ ਵਾਰਡ ਦਾ ਜਿਹੜਾ ਨੁਮਾਇੰਦਾ ਮੇਨ ਕਾਉਂਸਲਰ ਕਿਹਾ ਜਾਂਦਾ ਤੇ ਕਾਉਂਸਲਰ ਹੀ ਅਗਰ ਜੇ ਤੁਹਾਡੀ ਰਿਪ੍ਰੈਜ਼ੈਂਟੇਟਿਵ ਤੇ ਚੰਗਾ ਹੋਵੇ ਤੇ ਲੋਕੀ ਕਹਿਣਗੇ ਨਾ ਤੁਸੀਂ ਚੰਗੀ ਵਾਰਡ ਦੇ ਕਾਉਂਸਲਰ ਦੇ ਪਰਿਵਾਰ ਦੇ ਬੰਦੇ ਹੋ ਜੈ ਵੀ ਇਸ ਦੇ ਉੱਤੇ ਪ੍ਰਸ਼ਾਸਨ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਪਿੱਛੇ ਦੀ ਸਰਕਾਰ ਨੇ ਬੜੇ ਵਧੀਆ ਕਾਰਗੁਜ਼ਾਰੀ ਕੀਤੀ ਸੀ ਲੇਕਿਨ ਹੁਣ ਜਿਹੜੀਆਂ ਕਾਉਂਸਲਰ ਹੁੰਦੀਆਂ ਸਰਕਾਰਾਂ ਦੀਆਂ ਜੜਾ ਹੁੰਦੀਆਂ ਕ੍ਰਾਈਮ ਨੂੰ ਠੰਡ ਪਾਉਣ ਲਈ ਕਾਉਂਸਲਰ ਦਾ ਵੀ ਬੜਾ ਯੋਗਦਾਨ ਹੁੰਦਾ ਕਿਉਂਕਿ ਵਾਰਡ ਤਾਜਾ ਬਈ ਨੇ ਗੈਂਗਸਟਰ ਆ ਗਿਆ ਜਦੋਂ ਕਾਉਂਸਲਰ ਰਿਪਰੈਜ਼ੈਂਟ ਕਰਾਂਗੇ ਤੇ ਆਪਾਂ ਆਪਣੇ ਆਪ ਵੀ ਜਿਹੜੀ ਆ ਚੀਜ਼ ਨੂੰ ਵੀ ਠੰਡ ਪੇਗੀ ਆਪਾਂ ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਦੇ ਕੇ ਚੱਲਾਂਗੇ ਧੰਨਵਾਦ